ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਕਹਿੰਦੇ ਹਨ, ਜੋ ਨਾਮ ਦੀ ਖੁਮਾਰੀ ਵਾਲਾ ਗੁਰਮੁਖ ਪਿਆਰਾ ਹੁੰਦਾ ਹੈ, ਉਸ ਦੀ ਅੱਖ ਲਾਲ ਹੁੰਦੀ ਹੈ ਅਤੇ ਲਾਲ ਅੱਖ ਸ਼ਰਾਬ ਪੀਣ ਵਾਲੇ ਬੰਦੇ ਦੀ ਵੀ ਹੁੰਦੀ ਹੈ। ਹੁਣ ਇਹ ਕਿਵੇਂ ਪਤਾ ਲੱਗੂ ਕਿ ਨਾਮ ਦੀ ਖੁਮਾਰੀ ਵਾਲਾ ਕਿਹੜਾ ਹੈ ਤੇ ਸ਼ਰਾਬ ਦੇ ਨਸ਼ੇ ਵਾਲੀ ਲਾਲ ਅੱਖ ਵਾਲਾ ਕਿਹੜਾ ਹੈ? ਸਾਧ ਸੰਗਤ, ਦੋਨਾਂ ਨੂੰ ਇਕੱਠੇ ਬਿਠਾ ਦਿਓ ਤੇ ਜਿਹੜਾ ਨਸ਼ੇ ਦੀ ਲਾਲ ਅੱਖ ਵਾਲਾ, ਉਹ ਤਾਂ ਇੱਕ ਥੱਪੜ ਮਾਰ ਕੇ ਚਕਨਾ ਚੂਰ ਹੋ ਜਾਂਦਾ ਹੈ। ਜਿਹੜਾ ਨਾਮ ਦੀ ਖੁਮਾਰੀ ਵਾਲਾ, ਜਿਸ ਦੀ ਅੱਖ ਨਾਮ ਦੀ ਖੁਮਾਰੀ ਦੇ ਵਿੱਚ ਲਾਲ ਹੋਈ ਹੋਈ ਹੈ, ਉਹ ਤਾਂ ਗੁਰਮੁਖ ਪਿਆਰਿਓ ਤੱਤੀ।